ਸਤਿ ਸ਼੍ਰੀ ਅਕਾਲ ਜੀ, Zindagi De Path channel ਤੇ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰੇ ਭੈਣ ਭਰਾਵਾਂ ਨੂੰ ਰੱਖੜੀ ਦਾ ਬੇਸਬਰੀ ਨਾਲ ਇੰਤਜ਼ਾਰ ਹੋਊਗਾ ਤੇ ਪ੍ਰਮਾਤਮਾ ਕਰੇ ਇਹ ਤਿਉਹਾਰ ਸਾਰੇ ਭੈਣ ਭਰਾਵਾਂ ਲਈ ਖੁਸ਼ੀਆਂ ਭਰਿਆ ਹੋਵੇ। ਤੇ ਮੈਂ ਨਾ ਹਾਂ ਪਿਛਲੇ ਤੋਂ ਪਿਛਲੇ ਸਾਲ ਨਾ ਮੈਂ ਰੱਖੜੀ ਬੰਨਣ ਵੀ ਆਪਣੇ ਪਿੰਡ ਚੱਲ ਜਾਂਦੀ ਸੀ ਤੇ ਜਦੋਂ ਮੈਂ ਪੈਟਰੋਲ ਪੰਪ ਤੋਂ ਤੇਲ ਪਵਾਉਣ ਲੱਗੀ ਨਾ ਤੇ ਉਹਦੇ ਵਿੱਚ ਨਾ ਸਕੂਟਰੀ 'ਚ ਮੇਰੇ ਕਾਫੀ ਸਾਰੀਆਂ ਰੱਖੜੀਆਂ ਪਈਆਂ ਸੀਗੀਆਂ ਤੇ ਮੇਰਾ ਸੁਭਾਅ ਵੀ ਮੈਂ ਕਿੰਨੀਆਂ ਸਾਰੀਆਂ ਰੱਖੜੀਆਂ ਲੈ ਕੇ ਜਾਂਦੀ ਹਾਂ, ਕਿਉਂਕਿ ਉੱਥੇ ਜਿਹਨੂੰ ਵੀ ਮੈਂ ਮਿਲਦੀ ਹਾਂ, ਭੈਣੇ ਰੱਖੜੀ ਬੰਨਣ ਆਈ ਹਾਂ, ਹਾਂ ਤੇ ਭੈਣੇ ਬੰਨ ਰੱਖੜੀ, ਕਿਉਂਕਿ ਆਪਣਾ ਨਾ ਇਹ ਸੁਭਾਅ ਤੇ ਆਪਣੇ ਮੇਲ ਮਿਲਾਪ ਤੇ ਹਨਾ ਡਿਪੈਂਡ ਹੁੰਦਾ ਹੈਗਾ ਇਹ ਵੀ ਆਪਾਂ ਕਿਸੇ ਨੂੰ ਕਿਵੇਂ ਮਿਲਦੇ ਆ ਤੇ ਅੱਗੋਂ ਆਪਾਂ ਨੂੰ ਕਿਵੇਂ ਮਿਲਦਾ ਹੈਗਾ ਹਨਾ ਕੋਈ ਵੀ। ਤੇ ਜਦੋਂ ਮੈਂ ਉਹ ਤੇਲ ਪਵਾਉਣ ਲੱਗੀ ਨਾ ਤੇ ਉਹ ਕਹਿੰਦੇ ਵੀ ਮੈਨੂੰ ਵੀ ਰੱਖੜੀ ਬੰਨਣ ਚੱਲੇ ਹੋ ਤੁਸੀਂ? ਮੈਂ ਕਿਹਾ ਹਾਂ ਵੀਰੇ, ਮੈਂ ਰੱਖੜੀ ਬੰਨਣ ਚੱਲੀ ਹਾਂ। ਤੇ ਜਦੋਂ ਮੈਂ ਤੇਲ ਪਵਾ ਲਿਆ ਨਾ ਤੇ ਮੈਂ ਉਹਨੂੰ ਨਾਲ ਦੀ ਨਾਲ ਹੀ ਕਹਿਤਾ, ਮੈਂ ਕਿਹਾ ਵੀਰੇ ਤੁਸੀਂ, ਮੈਂ ਕਿਹਾ ਰੱਖੜੀ ਨਹੀਂ ਬਣਵਾਉਣ ਗਏਗੇ, ਮੈਂ ਕਿਹਾ ਤੁਸੀਂ ਰੱਖੜੀ ਨਹੀਂ ਬਣਵਾਈਗੀ। ਪਤਾ ਹੀ ਨਹੀਂ ਕਿਵੇਂ ਇੱਕ ਸਕਿੰਟ ਵਿੱਚ ਹੀ ਹਨਾ ਵੀ ਐਂ ਪਤਾ ਨਹੀਂ ਕਿਉਂ ਐਂ ਜੇ ਲੱਗਿਆ ਮੈਨੂੰ ਵੀ ਉਹਨੂੰ ਐਂ ਬੋਲਤਾ। ਤੇ ਮੈਨੂੰ ਇੱਕ ਸਕਿੰਟ ਵਿੱਚ ਹੀ ਕਹਿੰਦਾ ਵੀ ਕਿੱਥੇ ਤਾਂ ਪਹਿਲਾਂ ਉਹ ਜੀ ਜੀ ਕਰੀ ਗਿਆ ਨਾ, ਤੇ ਉਹ ਮੈਨੂੰ ਕਹਿੰਦਾ ਭੈਣੇ, ਮੈਂ ਕਿਹਾ ਵੀਰੇ ਤੇਰੇ ਰੱਖੜੀ ਤੇਰੇ ਮੈਂ ਬੰਨ ਦਿੰਨੀ ਆ। ਤੇ ਕਹਿੰਦਾ ਭੈਣੇ ਬੰਨ ਦੇ ਰੱਖੜੀ, ਤੇ ਉਹਨੇ ਮਿੰਟ ਲਾਇਆ ਤੇ ਮੈਂ ਉਹਦੇ ਰੱਖੜੀ ਬੰਨਤੀ। ਤੇ ਮੈਂ ਉਹਨੂੰ ਇਹ ਵੀ ਕਹਿਤਾ, ਮੈਂ ਕਿਹਾ ਵੀਰੇ ਮਠਿਆਈ ਤਾਂ ਮੇਰੇ ਕੋਲੇ ਹੈ ਨੀ ਗੀ ਤੇ ਮੈਂ ਹਜੇ ਅੱਗੇ ਤੋਂ ਲੈਣੀ ਆ। ਕਹਿੰਦੇ ਫਿਰ ਕੀ ਹੋ ਗਿਆ ਭੈਣੇ, ਮਠਿਆਈ ਹੈ ਨਹੀਂ ਤਾਂ ਕਿੱਡੀ ਕੁ ਵੱਡੀ ਗੱਲ ਆ, ਕੋਈ ਗੱਲ ਨਹੀਂ। ਤੇ ਮੈਂ ਤੁਰਨ ਲੱਗੀ ਤੇ ਉਹ ਮੈਨੂੰ ਕਹਿੰਦਾ ਭੈਣੇ ਸ਼ਗਨ ਲੈ ਕੇ ਜਾਈਂ। ਮੈਂ ਕਿਹਾ ਵੀਰੇ ਮੈਂ ਸ਼ਗਨ ਤਾਂ ਨਹੀਂ ਲੈ ਕੇ ਜਾਂਦੀ ਗੀ ਤੇ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਤਾਂ ਤੈਨੂੰ ਵੈਸੇ ਹੀ ਕਹਿਤਾ, ਮੈਂ ਕਿਹਾ ਵੀ ਤੁਸੀਂ ਰੱਖੜੀ ਨਹੀਂ ਬੰਨੀ ਹੋਈ ਤੇ ਮੈਂ ਕਿਹਾ ਮੈਂ ਚੱਲ ਮੈਂ ਪੁੱਛ ਲਿਆ ਤੇ ਮੈਂ ਕਿਹਾ ਵੀ ਚੱਲ ਤੇਰੇ ਰੱਖੜੀ ਬੰਨ੍ਹ ਦਿੰਨੀ ਆ ਨਾ, ਵੀ ਐਡੀ ਕਿੱਡੀ ਕੁ ਵੱਡੀ ਗੱਲ ਹੈ। ਨਹੀਂ ਕਹਿੰਦੇ ਭੈਣੇ ਕੋਈ ਗੱਲ ਨਹੀਂ, ਫਿਰ ਕੀ ਹੁੰਦਾ, ਮੈਂ ਕਿਹੜਾ ਤੈਨੂੰ ਬਾਹਲੇ ਦੇਣ ਲੱਗਿਆ ਪੈਸੇ। ਤੇ ਮੈਂ ਕਿਹਾ ਨਹੀਂ ਵੀਰੇ ਬਾਹਲੇ ਥੋੜੇ ਦੀ ਗੱਲ ਨਹੀਂ ਹੁੰਦੀ। ਚੱਲ ਮੈਂ ਇੱਕ ਦੋ ਵਾਰੀ ਆਖਿਆ ਤੇ ਉਹ ਚੱਲ ਮੈਂ ਉਹਨੂੰ ਕਿਹਾ, ਮੈਂ, ਮੈਂ ਚਲੋ ਚੁੱਪ ਜੇ ਕਰ ਗਈ ਤੇ ਉਹਨੇ ਮੈਨੂੰ ਪੰਜਾਹ ਰੁਪਏ ਦੇ ਤੇ। ਤੇ ਮੈਂ ਨਾ ਸਾਰੇ ਰਾਹ ਆਈਂ ਸੋਚਦੀ ਗਈ ਤੇ ਵੀ ਮੈਂ ਕਿਹਾ ਹਾਏ ਮੈਂ ਇੱਕ ਮਿੰਟ 'ਚ ਹੀ ਉਹਨੂੰ ਐਂ ਕਹਿਤਾ ਵੀਰੇ ਤੇਰੇ ਰੱਖੜੀ ਨਹੀਂ ਬੰਨੀ ਤੇ ਰੱਖੜੀ ਤੇਰੇ ਮੈਂ ਬੰਨ ਦਿੰਨੀ, ਵੀ ਐਂ ਜੇ ਕਾਹਤੋਂ ਮੇਰੇ ਦਿਮਾਗ 'ਚ ਐਂ ਇੱਕ ਮਿੰਟ 'ਚ ਹੀ ਐਂ ਜੇ ਆ ਗਿਆ ਵੀ ਮੈਂ ਕਿਹਾ ਪਤਾ ਨਹੀਂ ਵੀ ਮੈਂ ਸਹੀ ਕੀਤਾ ਕਿ ਵੀ ਮੈਂ ਜੇ ਕਹਿ ਕੇ ਵੀ ਕਾਹਤੋਂ ਹਨਾ ਵੀ ਕੋਈ ਬੋਲੇ ਵੀ ਨਾ, ਮੈਨੂੰ ਕੁਛ ਕਵੇ ਵੀ ਨਾ, ਮੈਨੂੰ ਐਂ ਜੇ ਵੀ ਲੱਗੀ ਜਾਵੇ। ਤੇ ਮੈਂ ਕਿਹਾ ਵੀ ਮੈਂ ਦੱਸੂੰਗੀ ਵੀ ਜ਼ਰੂਰ, ਐਂ ਤਾਂ ਹੈ ਨਹੀਂ ਵੀ ਮੈਂ ਰੱਖੜੀ ਬੰਨਤੀ ਤੇ ਮੈਂ ਕਿਸੇ ਨੂੰ ਦੱਸੂੰਗੀ ਨਾ। ਪਹਿਲਾਂ ਤਾਂ ਮੈਂ ਜਦੋਂ ਮੈਂ ਆਪਣੇ ਘਰੇ ਆਈ ਤੇ ਮੈਂ ਉੱਚੀ ਉੱਚੀ ਹੱਸਣ ਲੱਗ ਗਈ ਤੇ ਮੇਰਾ ਭਰਾ ਕਹਿੰਦਾ ਲੈ ਦੇਖ ਕਿੰਨਾ ਚਾਅ ਚੜਿਆ ਕਹਿੰਦਾ। ਤੇ ਮੈਂ ਕਿਹਾ ਹੋਰ ਚਾਅ ਤਾਂ ਚੜ੍ਹਨਾ ਹੀ, ਮੈਂ ਕਿਹਾ ਮੈਂ ਤਾਂ ਇੱਕ ਰੱਖੜੀ ਤਾਂ ਮੈਂ ਬੰਨ ਵੀ ਆਈ ਮੈਂ ਕਿਹਾ ਪਹਿਲਾਂ ਹੀ। ਤੇ ਉਹ ਕਹਿੰਦਾ ਓਹੋ ਕਿਹਦੇ ਬੰਨੇ ਕਹਿੰਦਾ। ਤੇ ਕਹਿੰਦੇ ਮੰਮੀ ਵੀ ਕਹਿੰਦੀ ਇੱਥੇ ਕੋਈ ਖੜਾ ਹੋਊਗਾ ਮੋੜ ਤੇ ਤੇ ਕਿਸੇ ਨੂੰ ਮਿਲੀ ਹੋਊਗੀ ਬੰਨਤੀ ਹੋਊਗੀ ਰੱਖੜੀ। ਜਿਵੇਂ ਉਹ ਮੰਮੀ ਦਾ ਮੇਰੀ ਦਾ ਸੁਭਾਅ ਹਨਾ ਮਾਂ ਦਾ, ਤੇ ਵੀ ਮੇਰਾ ਸੁਭਾਅ ਵੀ ਹੈਗਾ ਵੀ ਮੇਰਾ ਐ ਨਹੀਂ ਪਤਾ ਵੀ ਮੈਂ ਪਿੰਡ ਵੜਦੇ ਵੀ ਰੱਖੜੀ ਬੰਨ੍ਹਦੇ ਹਨਾ ਕਿਸੇ ਨਾ ਕਿਸੇ ਦੇ ਵੀ ਜਿਹੜਾ ਬੁਲਾ ਲੈਂਦਾ ਤੇ ਭੈਣੇ ਰੱਖੜੀ ਬੰਨਣ ਆਈ ਆ, ਭੈਣੇ ਬੰਨ੍ਹਦੇ ਰੱਖੜੀ। ਮੈਂ ਨਹੀਂ ਲਿਆ ਵੀਰੇ ਬੰਨ੍ਹ ਦਿੰਨੀ ਆ। ਤੇ ਮੈਨੂੰ ਮੇਰਾ ਭਰਾ ਕਹਿੰਦਾ, ਤੂੰ ਰੱਖੜੀ ਕਿੱਥੇ ਬੰਨ੍ਹ ਕੇ ਆਈ ਆ, ਕਿਹਦੇ ਬੰਨ੍ਹ ਆਈ, ਕਿਹੜੇ ਘਰੇ ਬੰਨ੍ਹ ਆਈ? ਮੈਂ ਕਿਹਾ ਮੈਂ ਤਾਂ ਬਠਿੰਡੇ ਹੀ ਬੰਨ੍ਹ ਆਈ ਤੁਰਨ ਲੱਗੀ। ਤੇ ਕਹਿੰਦੇ ਬਠਿੰਡੇ ਕਿਹਦੇ ਬੰਨ੍ਹ ਆਈ, ਕਿਹਨੂੰ ਜਾਣਦੀ ਸੀ ਤੂੰ? ਉਹ ਆਏ ਜੀ ਹੈਰਾਨੀ ਜੀ ਹੋ ਹੈਰਾਨ ਜੀ ਹੋ ਗਿਆ। ਮੈਂ ਕਿਹਾ ਤੂੰ ਹੈਰਾਨ ਨਾ ਹੋ, ਮੈਂ ਤਾਂ ਪੈਟਰੋਲ ਪੰਪ ਤੇ ਹੀ ਰੱਖੜੀ ਬੰਨ੍ਹ ਆਈ। ਹਾਏ, ਕਹਿੰਦਾ ਤੂੰ ਤਾਂ ਦੂਜੀ ਬੀਬੀ ਆ, ਕਹਿੰਦਾ ਬਸ ਤੇ ਪਤਾ ਹੁਣ ਕਿਹੋ ਜਿਹਾ ਟਾਈਮ ਆਇਆ ਪਿਆ ਹੈਗਾ ਤੇ ਤੂੰ ਰੱਖੜੀ ਭਾਵਾਂ ਦੀ। ਤੇ ਮੈਂ ਕਿਹਾ ਜਦੋਂ ਮੈਂ ਵੀਰਾ ਹੀ ਕਹਿਤਾ ਤੇ ਫਿਰ ਕੀ ਹੋ ਗਿਆ? ਮੈਂ ਕਿਹਾ ਨਹੀਂ, ਕਹਿੰਦਾ ਵੀ ਮੈਂ ਇਹ ਗੱਲ ਨਹੀਂ ਕਰਦਾ, ਟਾਈਮ ਬਹੁਤ ਖਤਰਨਾਕ ਆ ਜ਼ਮਾਨਾ, ਤੇ ਤੂੰ ਕਹਿੰਦਾ ਉੱਥੇ ਖੜ ਕੇ ਰੱਖੜੀ ਬੰਨ੍ਹੀ ਹੈ। ਤੇ ਮੈਂ ਕਿਹਾ ਵੀ ਕਿੱਡੀ ਕੁ ਵੱਡੀ ਗੱਲ ਆ, ਐਡਾ ਕੀ ਹੋ ਗਿਆ? ਮੈਂ ਕਿਹਾ ਮੈਂ ਤਾਂ ਹਰੇਕ ਨੂੰ ਮੈਂ ਤਾਂ ਕਹਿ ਦਿੰਦੀ ਵੀਰੇ ਐਂ ਕਰਕੇ ਫਲਾਨੀ ਰਾਹ ਪੁੱਛਣਾ ਹੋਵੇ ਤਾਂ ਵੀ ਮੈਂ ਕਿਹਾ ਵੀਰੇ ਮਾੜਾ ਜਿਹਾ ਰਾਹ ਦੱਸੀ, ਵੀਰੇ ਮਾੜਾ ਜਿਹਾ ਪਾਸੇ ਹੋਈ ਮੈਂ ਲੰਘਣਾ ਇੱਧਰ ਦੀ, ਵੀਰੇ ਮੇਰੀ ਸਕੂਟਰੀ ਨਹੀਂ ਲੰਘਦੀ ਇੱਥੋਂ ਦੀ, ਮੈਥੋਂ ਲੰਘਾਈ ਨਹੀਂ ਜਾਂਦੀ, ਵੀਰ ਬਣ ਕੇ ਲੰਘਾ ਦੇ। ਹਾਏ, ਕਹਿੰਦਾ ਹੁਣ ਟਾਈਮ ਬਦਲ ਗਿਆ ਤੇ ਤੂੰ ਬਦਲ ਕਹਿੰਦਾ। ਤੇ ਚੱਲ ਬਈ ਉਹਨੂੰ ਐ ਹੈਰਾਨੀ ਜਿਹੀ ਹੋਈ ਜਾਵੇ। ਮੈਂ ਆਖਿਆ ਚੱਲ ਕੋਈ ਨਹੀਂ, ਵੀ ਤੈਨੂੰ ਗੁੱਸਾ ਤਾਂ ਨੀ ਗਾ? ਨਾ ਨਾ, ਗੁੱਸਾ ਗੱਸਾ ਤਾਂ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਚੰਗੀ ਗੱਲ ਹੀ ਆ। ਚੱਲ ਚੱਲ ਐਂ ਗੱਲਾਂ ਗੁੱਲਾਂ ਕਰੀ ਗਏ ਹਨਾ, ਹੱਸੀ ਗਏ। ਤੇ ਉੱਥੇ ਮਤਲਬ ਦੋ ਤਿੰਨ ਜਣੇ ਹੋਰ ਵੀ ਆਉਣ ਜਾਣ ਹੁੰਦਾ ਹੀ ਆ ਪਿੰਡਾਂ 'ਚ, ਨਾਲੇ ਬਾਕੀ ਸਾਡੇ ਥੋੜ੍ਹਾ ਜਿਹਾ ਘਰਾਂ 'ਚ ਹੈਗਾ ਆਉਣ ਜਾਣ ਕਾਫੀ ਹੈ। ਤੇ ਉੱਥੇ ਦੋ ਤਿੰਨ ਜਣੇ ਹੋਰ ਆ ਗਏ ਤੇ ਮੇਰੇ ਭਰਾ ਨੇ ਆਵਾਜ਼ ਮਾਰੀ, ਕਹਿੰਦਾ ਭੈਣੇ ਬਾਹਰ ਆ ਜਾ। ਮੈਂ ਕਿਹਾ ਕਿਵੇਂ ਸੀ? ਤੇ ਕਹਿੰਦਾ ਰੱਖੜੀ ਬੰਨ੍ਹ ਦੇ। ਤੇ ਮੈਂ ਆਖਿਆ ਵੀ ਕਿਹਦੇ ਬੰਨ੍ਹਦੇ ਆ ਹੁਣ? ਤੇ ਕਹਿੰਦਾ ਹੋਰ, ਕਹਿੰਦਾ ਤੇ ਨਾਲੇ ਉਹਨਾਂ ਨੂੰ ਦੱਸੀ ਜਾਵੇ। ਤੇ ਉਹ ਕਹਿੰਦਾ ਭੈਣੇ ਫਿਰ ਤੂੰ ਉੱਥੇ ਜਿਨ੍ਹਾਂ ਨੂੰ ਜਾਣਦੀ ਨਹੀਂ ਸੀ ਉਹਦੇ ਰੱਖੜੀ ਬੰਨੇ ਹੀ ਬੰਨ ਸਾਡੇ ਰੱਖੜੀ। ਤੇ ਮੈਂ ਕਿਹਾ ਕੋਈ ਨਹੀਂ ਬੰਨ ਦਿੰਦੀ ਆ ਰੱਖੜੀ ਹਨਾ। ਤੇ ਮੈਂ ਕਿਹਾ ਮੈਂ ਅੱਡ ਅੱਡ ਡੱਬੇ ਤਾਂ ਨਹੀਂ ਭਰਾਵਾ ਲੈ ਕੇ ਆਈ, ਮੈਂ ਤਾਂ ਦੋ ਡੱਬੇ ਲੈ ਕੇ ਆਈ ਹਾਂ। ਮੈਂ ਕਿਹਾ ਤੇ ਤੁਸੀਂ ਇਹੀ ਐਂ ਖਾ ਲਓ। ਮੈਂ ਕਿਹਾ ਜੇ ਫਿਰ ਰੱਖੜੀ ਬਣਾਉਣੀ ਹੈ ਤਾਂ ਕੋਈ ਗੱਲ ਨਹੀਂ। ਕਹਿੰਦਾ ਡੱਬਿਆਂ ਡੁੱਬਿਆਂ ਦੀ ਤਾਂ ਕੋਈ ਗੱਲ ਨਹੀਂ, ਚਾਹੇ ਗੁੜ ਹੀ ਖਵਾ ਦੇ, ਰੱਖੜੀ ਬੰਨ੍ਹ ਦੇ। ਵੀ ਐਂ ਹੱਸਣ ਖੇਡੀ ਜੇ ਗਏ ਹਨਾ। ਵੀ ਇਹ ਆਪਣਾ ਨਾ ਵੀ ਆਪਣੇ ਤੇ ਆਪਣੇ ਆਪ ਤੇ ਡਿਪੈਂਡ ਹੁੰਦੀ ਹੈ ਇਹ ਗੱਲ ਵੀ ਆਪਾਂ ਕਿਸੇ ਨੂੰ ਕਿਵੇਂ ਮਿਲਦੇ ਆ ਤੇ ਅੱਗੋਂ ਆਪਾਂ ਨੂੰ ਕਿਵੇਂ ਮਿਲਦਾ ਹੈਗਾ ਹਨਾ। ਵੀ ਇਹ ਆਪਣਾ ਮੋਹ ਪਿਆਰ ਹੁੰਦਾ ਹੈਗਾ। ਤੇ ਇਸ ਕਰਕੇ ਨਾ ਵੀ ਚਲੋ ਹਨਾ ਵੀ ਵੀ ਆਪਾਂ ਉੱਥੇ ਚੱਲ ਰੱਖੜੀ ਸਾਰਿਆਂ ਦੇ ਬੰਨ੍ਹ ਬੁੰਨ ਦਿੱਤੀ ਤੇ ਨਾਲੇ ਉਹਨਾਂ ਨੂੰ ਦੱਸੀ ਜਾਵੇ, ਨਾਲੇ ਸਾਰੇ ਹੱਸੀ ਜਾਣ। ਤੇ ਕਹਿੰਦੇ ਭੈਣੇ ਤੇਰਾ ਤਾਂ ਅਜੀਬ ਜਿਹਾ ਸੁਭਾਅ ਹੀ ਆ ਕਹਿੰਦਾ, ਤੇ ਮੈਂ ਨਾ ਹੀ ਤੇਰਾ ਸੁਭਾਅ ਬਦਲਿਆ। ਮੈਂ ਕਿਹਾ ਇਹ ਨਹੀਂ ਬਦਲਦਾ ਮੈਂ ਕਿਹਾ, ਤੇ ਮੈਂ ਕਿਹਾ ਇਹ ਤਾਂ ਖੂਨ 'ਚ ਹੀ ਆ। ਮੈਂ ਕਿਹਾ ਬਾਕੀ ਮੈਂ ਕਿਹਾ ਮੈਂ ਧੀ ਕਿਹਦੀ ਆ ਹਨਾ। ਐਂ ਚੌੜ ਜਿਹੀ ਕਰੀ ਗਏ, ਹੱਸੀ ਜੇ ਗਏ। ਤੇ ਚਲੋ ਬਈ ਇਹ ਤਾਂ ਹਨਾ ਮੇਰਾ ਤਾਂ ਇਹ ਸੁਭਾਅ ਹੈਗਾ ਹੈਗਾ। ਤੇ ਬਾਕੀ ਹਨਾ ਆਪਾਂ ਨੂੰ ਕਿਸੇ ਦਾ ਪਤਾ ਨਹੀਂ ਹੁੰਦਾ ਅੱਗੋਂ ਕਿਸੇ ਦਾ ਕਿਹੋ ਜਿਹਾ ਸੁਭਾਅ। ਸਹੀ ਗੱਲ ਆ, ਟਾਈਮ ਵੀ ਬਦਲਿਆ ਪਿਆ ਹੈਗਾ, ਹੁਣ ਤਾਂ ਕੋਈ ਟਾਈਮ ਵੀ ਹੈ ਨਹੀਂ ਗਾ ਇਹੋ ਜਿਹਾ। ਪਰ ਮੈਨੂੰ ਨਹੀਂ ਲੱਗਦਾ ਵੀ ਜੇ ਆਪਾਂ ਕਿਸੇ ਨੂੰ ਹਨਾ ਵੀ ਆਪਾਂ ਆਪਦੇ ਸੁਭਾਅ ਤੋਂ ਹੀ ਜੇ ਕਿਸੇ ਨੂੰ ਬੋਲ ਰਹੇ ਹਾਂ ਤੇ ਵੀ ਕਿਸੇ ਨੂੰ ਲੱਗੂਗਾ, ਕਿਉਂਕਿ ਜੇ ਅੱਗੋਂ ਆਪਾਂ ਨੂੰ ਕੋਈ ਕਵੇ ਨਾ ਵੀ ਵੀ ਗੁੜੀਆ ਜਾਂ ਬੇਟੇ ਜਾਂ ਧੀ, ਆਪਾਂ ਨੂੰ ਐਂ ਲੱਗੂ ਵੀ ਕਿੰਨਾ ਵਧੀਆ, ਤੇ ਜੇ ਉਹੀ ਆਪਾਂ ਨੂੰ ਜੀ ਜਾਂ ਕਹਿ ਕੇ ਹਨਾ ਬੁਲਾਵੇ, ਇੱਕ ਸ਼ਬਦ ਬਣਾ ਲਿਆ ਜੀ, ਤੇ ਉਹੀ ਆਪਾਂ ਨੂੰ ਐਂ ਲੱਗੂਗਾ ਹਾਏ ਕਿਵੇਂ ਜੇ ਬੋਲਿਆ ਹਨਾ। ਤੇ ਇਹ ਨਾ ਬੋਲੀ ਬੋਲੀ ਦਾ ਫਰਕ ਹੁੰਦਾ ਹੈਗਾ ਵੀ ਕਿਵੇਂ ਕਿਸੇ ਨੂੰ ਕੋਈ ਬੋਲਦਾ ਤੇ ਆਪਾਂ ਉਹਨੂੰ ਕਿਵੇਂ ਅੱਗੋਂ ਹਨਾ ਉਸ ਬੋਲੀ ਨੂੰ ਕਿਵੇਂ ਆਪਾਂ ਅੱਗੋਂ ਜਵਾਬ ਦਿੰਦੇ ਹਾਂ ਉਸ ਚੀਜ਼ ਦਾ। ਵੈਸੇ ਪਹਿਲਾਂ ਵਾਲੇ ਟਾਈਮ ਦਾ ਤੇ ਹੁਣ ਵਾਲੇ ਟਾਈਮ ਦਾ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ, ਪਰ ਆਪਾਂ ਤਾਂ ਆਪਣੇ ਪਹਿਲਾਂ ਵਾਲੇ ਟਾਈਮ ਦੇ ਮੁਤਾਬਕ ਹੀ ਚੱਲਦੇ ਹਾਂ। ਦੁਨੀਆ ਭਾਵੇਂ ਇੱਧਰ ਤੋਂ ਇੱਧਰ ਹੀ ਹੋ ਜੇ ਹਨਾ, ਕੋਈ ਚਾਹੇ ਲੱਖ ਕਹੀ ਜਾਵੇ ਵੀ ਕਿੰਨਾ ਸਿੰਪਲ ਤਰੀਕਾ ਜਾਂ ਕਿੰਨੇ ਸਾਦੇ ਢੰਗ ਨਾਲ ਬੋਲਦੀ ਆ ਜਾਂ ਕਿਵੇਂ ਕਰਦੀ ਆ, ਆਪਾਂ ਐਂ ਮਿਲਦੇ ਹਾਂ, ਚਾਹੇ ਕੋਈ ਕਿੰਨਾ ਹੀ ਕੋਈ ਪੜ੍ਹਿਆ ਲਿਖਿਆ, ਚਾਹੇ ਕੋਈ ਕਿੰਨਾ ਹੀ ਕੋਈ ਹਨਾ ਕੋਈ ਚਾਹੇ ਨਹੀਂ ਪੜ੍ਹਿਆ, ਤੇ ਆਪਣਾ ਤਾਂ ਇਹੀ ਸੁਭਾਅ ਰਿਹਾ ਜੀ ਅੱਜ ਤੱਕ, ਖੁੱਲੇ ਜਿਹੇ ਸੁਭਾਅ ਨਾਲ ਮਿਲਦੇ ਆ ਹਰੇਕ ਨੂੰ। ਤੇ ਹਰ ਇੱਕ ਬੰਦਾ ਹਨਾ ਜਾਂ ਜਾਂ ਕੋਈ ਵੀ ਆ, ਹਰ ਇੱਕ ਚਾਹੁੰਦਾ ਵੀ ਆ ਵੀ ਜੇ ਆਪਾਂ ਜਦੋਂ ਆਪਾਂ ਖੁੱਲੇ ਜਿਹੇ ਦਿਲ ਨਾਲ, ਖੁੱਲੇ ਜਿਹੇ ਮਨ ਨਾਲ ਮਿਲਦੇ ਆ ਨਾ, ਵੀ ਐਵੇਂ ਫਾਰਮੈਲਟੀਆਂ ਜਿਹੀਆਂ ਤੇ ਜਿੰਨੀਆਂ ਮਰਜ਼ੀ ਕਰੀ ਜਾਓ ਹਨਾ। ਤੇ ਇਸ ਕਰਕੇ ਵੀ ਆਪਣਾ ਤਾਂ ਇਹੀ ਸੁਭਾਅ ਹੈਗਾ ਜੀ। ਤੇ ਜੇ ਕਿਸੇ ਨੂੰ ਮੇਰੀ ਵੀਡੀਓ ਚੰਗੀ ਲੱਗੀ, ਜਰੂਰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।